ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮੇਰੇ ਦਾਦੀ ਤੁਹਾਨੂੰ ਮੱਖੀਆਂ ਮੱਛਰਾਂ ਦਾ ਇਲਾਜ ਦੱਸਣਗੇ।
ਜਦ ਆਪਣੇ ਪਸ਼ੂਆਂ ਦੇ ਮੱਛਰ ਮੱਖੀ ਲੜਦਾ, ਬਹੁਤ ਪਰੇਸ਼ਾਨ ਹੁੰਦੇ ਨੇ। ਇੱਕ ਮੋਟੀ ਮੱਖੀ ਹੈ, ਮੱਛਰ ਘੱਟ ਗਿਆ, ਹੁਣ ਉਹ ਹਮਲਾ ਕਰਦੀ ਹੈ ਪਸ਼ੂਆਂ 'ਤੇ। ਪਸ਼ੂ ਦੁੱਧ ਵੀ ਢਲਾ ਦਿੰਦੇ ਨੇ ਮਾਰ ਕੇ ਲੱਤਾਂ। ਇਹ ਆਪਾਂ ਧੂੰਆਂ ਵੀ ਬਹੁਤ ਕਰਦੇ ਹਾਂ ਤਾਂ ਉਹਦੇ ਨਾਲ ਵੀ ਨਹੀਂ ਭੱਜਦੀਆਂ, ਉਹ ਖੂਨ ਕੱਢ ਦਿੰਦੀਆਂ ਨੇ ਪਸ਼ੂਆਂ ਦੇ। ਬਹੁਤ ਔਖਾ ਹੋ ਜਾਂਦਾ, ਪਸ਼ੂ ਦੁੱਧ ਘੱਟ ਜਾਂਦੇ ਨੇ। ਬਹੁਤ ਆਪਾਂ ਨੂੰ ਵੀ ਪਰੇਸ਼ਾਨੀ ਹੁੰਦੀ ਹੈ, ਕਦੇ ਕੁਛ ਕਰਦੇ ਹਾਂ, ਕਦੇ ਕੁਛ ਕਰਦੇ ਹਾਂ, ਬਿਲਕੁਲ ਨਹੀਂ ਭੱਜਦੀ। ਅੱਜ ਤੁਹਾਨੂੰ ਉਹਦਾ ਇਲਾਜ ਦੱਸਦੇ ਹਾਂ। ਆਪਾਂ ਉਹਦੇ ਇਲਾਜ ਵਾਸਤੇ ਚਾਹੇ ਮੱਖੀ ਹੈ, ਚਾਹੇ ਮੱਛਰ ਹੈ, ਚਾਹੇ ਜੂੰ ਪਈ ਹੋਈ ਹੈ ਪਸ਼ੂਆਂ ਦੇ, ਚਾਹੇ ਚਿੱਚੜਾਂ ਦੇ ਲੱਗੇ ਹੋਏ ਨੇ ਚਿੱਚੜ, ਕੋਈ ਵੀ ਚੀਜ਼, ਸਾਰੀਆਂ ਚੀਜ਼ਾਂ ਦਾ ਇਹ ਇੱਕੋ ਹੀ ਇਲਾਜ ਹੈ। ਆਪਾਂ ਆਹ ਸਾਬਣ ਲੈ ਲੈਣਾ ਜਿਹੜਾ ਆਹ ਪਿਆ, ਇਹ ਸਾਬਣ ਨੂੰ ਆਪਾਂ ਪਾਣੀ ਵਿੱਚ ਘੋਲ ਲੈਣਾ ਥੋੜ੍ਹਾ ਜਿਹਾ। ਮੱਖੀ, ਆਹ ਮੱਖੀ ਤੋਂ, ਜਿਹੜੀ ਮੋਟੀ ਮੱਖੀ ਆ ਹੁਣ, ਜਿਹਨੂੰ ਡਾਸ ਵੀ ਬਹੁਤ ਲੋਕ ਕਹਿੰਦੇ ਨੇ, ਮੱਖੀ ਵੀ ਕਹਿੰਦੇ ਨੇ ਮੋਟੀ, ਇਹ ਜਦ ਲੜਦੀ ਹੈ ਪਸ਼ੂਆਂ ਦੇ ਖੂਨ ਬਹੁਤ ਕੱਢਦੀ ਹੈ। ਇਹਨੂੰ ਆਪਾਂ ਸਾਬਣ ਨੂੰ ਪਾਣੀ ਵਿੱਚ ਘੋਲ ਲੈਣਾ, ਪਾਣੀ 'ਚ ਘੋਲ ਕੇ ਇਹਦੀ ਸਪਰੇਅ ਲੱਤਾਂ 'ਤੇ, ਢਿੱਡ ਥੱਲੇ ਬਹੁਤਾ ਲੜਦੀ ਹੈ, ਕਰ ਦੇਣੀ ਹੈ। ਉਹਦੇ ਨਾਲ ਕਦੇ ਵੀ ਮ ਉਹ ਮੱਖ ਨਹੀਂ ਆਊਗੀ ਕੋਲ ਅਤੇ ਮੱਛਰ ਵੀ ਨਹੀਂ ਆਉਂਦਾ ਇਹਦੇ ਨਾਲ। ਇਹਦੇ ਨਾਲ ਜੇ ਆਪਣੇ ਪਸ਼ੂਆਂ ਦੇ ਜੂਆਂ ਪਈਆਂ ਹੋਈਆਂ ਨੇ ਜਾਂ ਕਟਰੂਆਂ ਦੇ ਪਈਆਂ ਨੇ, ਇਹਦੇ ਨਾਲ ਇਸੇ ਟਿੱਕੀ ਦੇ ਨਾਲ ਨਲ੍ਹਾ ਦਿਓ। ਵੀਹ ਮਿੰਟ ਪਹਿਲਾਂ ਸਾਬਣ ਲਾ ਕੇ ਛੱਡ ਦਿਓ। ਚਾਹੇ ਕਟਰੂ ਹੈ, ਚਾਹੇ ਮੱਝ ਹੈ, ਚਾਹੇ ਗਾਂ ਹੈ, ਚਾਹੇ ਕੁੱਤਾ, ਕੋਈ ਵੀ ਇਹ ਚੀਜ਼ ਹੈ, ਉਹਦੇ ਵੀਹ ਮਿੰਟ ਪਹਿਲਾਂ ਛੱਡ ਦਿਓ ਉਹਨੂੰ, ਵੀਹ ਪੱਚੀ ਮਿੰਟ ਉਸੇ ਤਰ੍ਹਾਂ ਰਹਿਣ ਦਿਓ ਸਾਬਣ ਨੂੰ, ਬਿਲਕੁਲ ਉਹ ਸਾਫ਼ ਹੋ ਜਾਊਗਾ। ਫਿਰ ਉਹ ਤੋਂ ਬਾਅਦ ਉਹਨੂੰ ਨਲ੍ਹਾ ਦਿਓ। ਇਹ ਟਿੱਕੀ ਨਾਲ ਦੋ ਤਿੰਨ ਵਾਰ ਨਲ੍ਹਾਇਆ ਹੋਇਆ ਪਸ਼ੂ ਚਾਹੇ ਕਟਰੂ, ਉਹਦਾ ਇਲਾਜ ਹੋ ਜਾਊਗਾ। ਆਪਾਂ ਨੂੰ ਵੀ ਬਹੁਤ ਫਾਇਦਾ ਹੁੰਦਾ ਇਹਦੇ ਨਾਲ। ਜਦ ਪਸ਼ੂ ਟੇਕੇ ਖੜ੍ਹ ਕੇ ਖੜ੍ਹਦੇ ਨੇ, ਆਪਣਾ ਆਪਾਂ ਧਾਰ ਵੀ ਸੌਖੀ ਚੋ ਲੈਂਦੇ ਹਾਂ, ਆਪਾਂ ਨੂੰ ਬਹੁਤ ਫਾਇਦਾ ਹੋ ਜਾਂਦਾ। ਇਹ ਅਸੀਂ ਵੀ ਬਹੁਤ ਪਰੇਸ਼ਾਨ ਤੀ, ਅਸੀਂ ਇਹ ਇਲਾਜ ਕਰਕੇ ਦੇਖਿਆ, ਉਹਦੇ ਕਰਕੇ ਕਿਹਾ ਵੀ ਤੁਹਾਡੇ ਨਾਲ ਵੀ ਅਸੀਂ ਇਹ ਗੱਲ ਸਾਂਝੀ ਕਰ ਦਈਏ ਵੀ ਕਿਸੇ ਦਾ ਫਾਇਦਾ ਹੋ ਸਕੇ। ਇਹ ਸਾਬਣ ਸਾਨੂੰ ਵੀ ਕਿਸੇ ਨੇ ਦੱਸਿਆ ਸੀਗਾ, ਅਸੀਂ ਗਾਹਾਂ ਤੁਹਾਨੂੰ ਸ਼ੇਅਰ ਕਰਦੇ ਹਾਂ ਵੀ ਇਹ ਸਾਬਣ ਜ਼ਰੂਰ ਵਰਤੋ, ਇਹਦੇ ਨਾਲ ਤੁਹਾਨੂੰ ਬਹੁਤ ਫਾਇਦੇ ਹੋਣਗੇ। ਮੱਛਰਾਂ ਦੇ ਟਾਈਮ ਵੀ ਸਪਰੇਅ ਕਰ ਦਿਓ ਅਤੇ ਮੱਖ ਤੋਂ ਵੀ, ਚਿੱਚੜਾਂ ਤੋਂ, ਜੂਆਂ ਤੋਂ, ਸਾਰੇ ਹੀ ਇਹਦੇ ਫਾਇਦੇ ਨੇ। ਇਹ ਸਾਬਣ ਬਣਿਆ ਹੀ ਇਸ ਇਹਦੇ ਵਾਸਤੇ ਆ। ਜੇ ਤੁਹਾਨੂੰ ਇੱਕ ਵਾਰ ਵਰਤ ਕੇ ਜ਼ਰੂਰ ਦੇਖਿਓ, ਤੁਸੀਂ ਵਾਰ-ਵਾਰ ਇਹੀ ਕਰੋਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। DESI VILLAGE LIFE।